ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਰਮੀਤ ਪਠਾਨ ਮੈਨਾ ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ ਉਹਦੀ ਗੱਲ ਕੀਤੀ ਵੀ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰੇ ਉਹ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲੇ ਆ ਉਹਦੀ ਮੈਨੂੰ ਸਗਾ ਕੀ ਮਿਲ ਰਹੀ ਆ ਪਹਿਲੋਂ ਮਰਤੇ 370 ਪਰਚਾ ਦਰਜ ਕੀਤਾ ਗਿਆ ਅੱਜ 376 1135 ਐਪਲੀਕੇਸ਼ਨਾਂ ਜਿਹੜੀਆਂ ਪਰਚੇ ਦਰਜ ਹੋਇਆ 1135 ਹੋਏ ਆ 2022 ਚ ਫਿਰ 1000 ਕੁਛ ਪਰਚੇ ਹੋਏ ਆ 23 ਚ ਫਿਰ 24 ਚ ਵੀ 1000 ਕੁਛ ਪਰਚੇ ਹੋਏ ਆ ਹੁਣ 900 ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਤੁਸੀਂ 376 ਦੇ ਬੰਦਿਆਂ ਦੇ ਪਿੱਛੇ ਸੋ ਸੋ 2200 ਗੱਡੀ ਲਾ ਕੇ ਪੁਲਿਸ ਵਾਲੇ ਲਾ ਕੇ ਉਹਨੂੰ ਭਜਾਈ ਫਿਰਦੇ ਹਾਂ ਮੇਰਾ ਕਸੂਰ ਕੀ ਆ ਮੈਂ ਪੰਜਾਬ ਦੀ ਗੱਲ ਕੀਤੀ ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ ਸਾਨੂੰ 94 ਭੇਡਾ ਦੱਸਦੇ ਸੀ ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ ਉਹਦੀ ਮੈਂ ਸਜ਼ਾ ਭੁਗਤ ਰਿਆ ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹੌਸਪਟਲ ਕੀਤੀ ਆ ਉਹ ਬਿਮਾਰ ਉਹਦੇ ਪੰਜ ਪਰਿਸ਼ਨ ਹੋਏ ਆ ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਆ ਮੇਰੀ ਵਾਈਫ ਕਿਤੇ ਮੇਰਾ ਬੇਟਾ ਕਿਤੇ ਮੇਰੀ ਬੇਟੀ ਕਿਤੇ ਮੇਰੀ ਮਾਂ ਕਿਤੇ ਮੈਂ ਕਿਤੇ ਤੁਸੀਂ ਕਿਹਨੇ ਕੋ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ ਤੁਸੀਂ ਮੇਰੀ ਕਿਥੇ ਕਹੇ ਨੇ ਹਾ ਦਾ ਨਾਰਾ ਮਾਰਿਆ ਮੇਰੇ ਪਿੱਛੇ ਜਾਂ ਕਿਸੇ ਕਿਸਾਨ ਯੂਨੀਅਨ ਆ ਜਾਂ ਕੋ ਦੂਜੀਆਂ ਪਾਰਟੀਆਂ ਆ ਜਾਂ ਕੋ ਸਾਡੀਆਂ ਆਮ ਆਦਮੀ ਪਾਰਟੀ ਆ ਕਿਸੇ ਨੇ ਪੰਜ ਪੈਸੇ ਨਫਾ ਦਾ ਨਾਰਾ ਮਾਰਿਆ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾ ਹੋ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ ਵੀ ਤੁਸੀਂ ਪੰਜਾਬ ਦੀ ਗੱਲ ਕਰੋ ਆ ਗੱਲ ਕਰਨਾ ਸਲਾ ਮਿਲਿਆ ਮੈਨੂੰ ਮੇਰੀ ਵਾਈਫ ਅੱਜ ਜੇ ਦਾਤੋ ਕੀ ਹੋਦੀ ਉਹ ਜਿੰਨੀ ਬਿਮਾਰ ਆ ਉਹਨੂੰ ਬਾਹਰ ਨਹੀਂ ਜਾਣ ਦੇ ਰਹਾਏ ਜੇ ਉਹ ਨਹੀਂ ਕੀ ਹੋਗੀ ਤੇ ਮੈਂ ਸਰਕਾਰ ਦੇ ਗਾਲ ਪਾਉਂਗਾ ਮਹਾਇਕੋਰੜ ਕੜੀਸੂ ਸਰਕਾਰ ਨੂੰ ਅੱਜ ਮਿਰਤੇ ਪਰਚਾ ਇੱਕ ਦੇਤਾ ਫਿਰ ਮੈਨਿੰਗ ਦਾ ਦੇਤਾ ਨਾ ਮੈਂ ਕੋਈ ਕੀਤੀ ਨਾ ਕਰਾਈ ਠੀਕ ਆ ਉਸ ਤੋਂ ਬਾਅਦ ਗੋਲੀ ਚੋਰੀ ਦਾ ਦੇਤਾ ਨਾ ਮੈਂ ਚੀਤ ਕੀਤੀ ਨਾ ਚਲਾਈ ਮੈਂ ਸਾਰਾ ਕੁਝ ਹਾਈਕੋਰਟ ਦਿੱਤਾ ਆ ਤੇ ਦਊਂਗਾ ਵੀ ਪ੍ਰੂਫ ਹੁਣ ਇੱਕ 5-7 ਮਹੀਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਫੀਮ ਦਾ ਪਰਚਾ ਦਰਜ ਫੀਮ ਦਾ ਤੇ ਮੇਰਾ ਖਲ ਸ਼ਾਇਦ ਕੋਈ ਭੁੱਕੀ ਫੀਮ ਦਾ ਪਰਚਾ ਦਰਜ ਹੋਇਆ ਸੀ ਉਹਨੂੰ ਸਦਕੇ ਨਾਮਜ਼ਦ ਕਰ ਰਹੇ ਉਹਦੇ ਵਿੱਚ ਮੈਨੂੰ ਮੈਨੂੰ ਅਸਲ ਮੇਰੇ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਦੇ ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਮਜਾ ਕਰਕੇ ਯਾਰ ਗੱਲ ਸੁਣੋ ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਰਾ ਮਾਰੋ ਤਾਂ ਹੋਰ ਵੀ ਲੋਕ ਪੰਜਾਬ ਦਾ ਨਾਹ ਦਾ ਨਾਰਾ ਮਾਰਨਾ ਤੁਸੀਂ ਮੇਰਾ ਬੁਰਾ ਹਾਲ ਕਰਵਾਤਾ ਮੈਂ ਜਜਬਾਤੀ ਜੱਟਾਂ ਮੈਂ ਜਜਬਾਤਾ ਚ ਆ ਕੇ ਜੋ ਮੇਰੇ ਮੂੰਹ ਚੋਂ ਮੈਂ ਬੋਲਤਾ ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ ਮੈਂ ਜੋ ਦਿੱਲੀ ਵਾਲੇ ਸਾਧਨਾ ਕਰਦੇ ਉਹ ਵੀ ਬੋਲਿਆ ਤੇ ਮੈਂ ਇਹਨੂੰ ਮੈਨੂੰ ਬੋਲਣ ਦਾ ਸਜ਼ਾ ਵੀ ਦੇ ਵੀ ਮੇਰੀ ਮੇਰੀ ਵਾਈਫ ਵੀ ਇਨੇ ਇੱਕ ਬਿਮਾਰ ਹੈ ਐਸਐਸਪੀ ਨੂੰ ਫੋਨ ਕਰਦੀ ਉਹ ਡੀਐਸਪੀ ਨੂੰ ਫੋਨ ਕਰਦੀ ਐਸਐਸਓ ਨੂੰ ਫੋਨ ਕਰਦੀ ਉਹਦਾ ਕੋਈ ਫੋਨ ਨਹੀਂ ਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ ਮੈਨੂੰ ਬਾਹਰ ਜਾਣ ਦੋ ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਮੇਰੀ ਮਾਂ ਕਿਤੇ ਬੈਠੀ ਆ ਮੇਰੀ ਜਵਾਨ ਧੀ ਮੈਂ ਘਰੋਂ ਨਹੀਂ ਕਰੀ ਬਾਹਰ ਜਾਣ ਦਿੱਤੀ ਤੇ ਅੱਜ ਉਹ ਵੀ ਘਰ ਨਹੀਂ ਹੈਗੀ ਮੈਂ ਵੈਸੇ ਨਾ ਡਰਦਾ ਮਰਦਾ ਮਰਦਾ ਜੋ ਮਰਜ਼ੀ ਕਰ ਲੈਣੇ ਯਾਰੇ ਪਰ ਇਹ ਹਾਲ ਤੱਕ ਸਿਆਸਤਾਂ ਦੇਖਦੇ ਰਹੇ ਆ ਕਾਲੀ ਵੀ ਵੇਖਿਆ ਕਾਂਗਰਸੀ ਵੀ ਵੇਖਿਆ ਵੀ ਜਿਹੜਾ ਕੋਈ ਕਿਸੇ ਦਾ ਘਣਾ ਹੁੰਦਾ ਸੀ ਉਹਨੂੰ ਸਜਾ ਦੇਣੇ ਨਹੀਂ ਇਹ ਥੋੜਾ ਹੁੰਦਾ ਯਾਰ ਕੋਈ ਕਿਸੇ ਦੀਆਂ ਧੀਆਂ ਨੂੰ ਭਲਾਈ ਫਰੋ ਜਾ ਭੈ ਚ ਪੁੱਤਾਂ ਦੇ ਪਰਚੇ ਦੇ ਦੋ ਮੈਂ ਆਪਦੇ ਪੁੱਤਾਂ ਦੇ ਬੱਚਿਆਂ ਨੇ ਕਰੋੜਾ ਰੁਪਈਆ ਲਾ ਕੇ ਪੜਾਏ ਜੋ ਤੇ ਮੈਨੂੰ ਸਜਾ ਕੀ ਮਿਲੀ ਪੰਜਾਬ ਨਾਲ ਖੜਨ ਦੀ ਵੀ ਮੇਰੀ ਵਾਈਫ ਬਿਮਾਰ ਮੇਰੀ ਮਾਂ ਬਿਮਾਰ ਮੇਰੀ ਬੱਚੀ ਕਿਤੇ ਮੇਰਾ ਬੱਚਾ ਕਿਤੇ ਮੈਂ ਕਿਤੇ ਤੇ ਮੇਰੇ ਮੇਰੇ ਪਿੱਛੇ ਤੁਸੀਂ ਕਿੱਥੇ ਖੜੇ ਆ ਤੁਸੀਂ ਤਾਂ ਘੰਟੇ ਵੀ ਨਹੀਂ ਕੱਡੇ ਤੁਸੀਂ ਲੋਕੋਂ ਆ ਵੀ ਮੈਂ ਹੁਣ ਕੀ ਤੁਹਾਨੂੰ ਕਹਾਂ ਮੈਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਹਿੰਦਾ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਨਾ ਵੀ ਜੇ ਮੇਰੀ ਵਾਈਫ ਨੂੰ ਕੁਝ ਹੋ ਗਿਆ ਮੇਰੇ ਬੱਚਾ ਨੂੰ ਕੁਝ ਹੋ ਗਿਆ ਤੁਸੀਂ ਦੇਨਦਾਰ ਰਹੋਗੇ ਮੈਂ ਬਖਸ਼ਣਾ ਨਹੀਂ ਕਿਸੇ ਨੂੰ ਫਿਰ ਠੀਕ ਆ ਸਾਰ ਰਹੇਗਾ ਇੱਕ ਸਰਕਾਰ ਨਾਲ ਗੱਲਣੀ ਆ ਐਮਐਲਏ ਨਾਲ ਮਾਣਾ ਅੱਜ ਮੇਰ ਨਾਲ ਆ ਗਿਆ ਤੁਹਾਡਾ ਵੀ ਹੋਣਾ ਦੀ ਜੇ ਤੁਸੀਂ ਆਪਦੇ ਇੱਕ ਯਾਰ ਨਾਲ ਨਾ ਖੜ ਸਕਦੇ ਇੱਕ ਆਪਣੇ ਐਮਐਲਏ ਨਾਲ ਨਹੀਂ ਖੜ ਸਕਦੇ ਤੇ ਦੁਰਲੰਡਤ ਤੁਹਾਡੇ ਹੋ ਜੇ ਯਾਰਾਂ ਦੋਸਤਾਂ ਤੇ ਤੁਹਾਨੂੰ ਮੈਂ ਮੈਂ ਵੇਖੂਗਾ ਜਦੋਂ ਤੁਹਾਡੇ ਬੱਚਿਆਂ ਦੇ ਪਰਚਾ ਦਾ ਜੋ ਆ ਜਿਤਨਾ ਤੁਹਾਡੀ ਵਾਈਫ ਨਾਲ ਕੁਝ ਹੋਇਆ ਜਾਂ ਕੁਝ ਹੋਇਆ ਅੱਜ ਜੇ ਮੈਂ ਉੱਥੇ ਪੇਸ਼ ਹੋ ਜਾਂਦਾ ਜਿਤਨਾ ਮੈਨੂੰ ਫੜਨ ਲੱਗੇ ਜਾਂ ਤੇ ਮੈਨੂੰ ਮਾਰ ਦਿੰਦੇ ਤੇ ਜਾਂ ਜੋ ਅੱਜ ਆਮਨ ਰੋੜੇ ਤੇ ਕਰ ਰਹੇ ਆ ਵੀ ਕਦੀ ਕੋਈ ਪਰਚਾ ਕਰੀ ਕੋਈ ਕਰੀ ਕੋਈ ਇਹੋ ਕੁਝ ਮਿਲਣਾ ਹੈ ਮੈਂ ਤੁਹਾਨੂੰ ਇੱਕੋ ਗੱਲ ਕਰਦਾ ਵੀ ਮੈਂ ਤਾਂ ਸਾਰਾ ਨਵਾਨਾ ਵੀ ਤੇ ਡਾ ਹੀ ਬਣ ਕੇ ਜੀ ਲਿਓ ਇਸ ਪੰਜਾਬ ਦੇ ਪਿੱਛੇ ਗੱਲ ਕਰੋਗੇ ਤੁਹਾਡੇ ਪਿੱਛੇ ਕਿਹਨੇ ਹਾਂ ਦਾ ਨਾਰਾ ਮਾਰ ਬਣੀ ਮਾਰਨ ਮਣੀ ਆਣਾ ਉਤੋਂ ਤੁਹਾਨੂੰ ਪ੍ਰੈਸ ਵਾਲੇ ਜਿਹੜੇ ਕਈ ਬੰਦੇ ਹੋ ਜਿਆ ਉਹ ਖਾ ਗਿਆ ਜੇ ਮੈਂ ਖਾ ਗਿਆ ਹੁੰਦਾ ਨਾ ਤੇ ਮੇਰੇ ਤੇ 50 ਪਰਚੇ ਕਰ ਦਿੰਦੇ ਹੁੰਦੇ ਜੱਟ ਸਾਫ਼ ਸੁਥਰਾ ਆ ਪੰਜਾਬ ਦੀ ਗੱਲ ਕਰਨ ਵਾਲਾ ਆ ਪੰਜਾਬ ਦੀ ਗੱਲ ਕਰ ਸਕਦਾ ਆ ਮੈਂ ਆਪਣੇ ਤਸ਼ੱਦਦ ਚੜ ਸਕਦਾ ਮੈਂ ਆਪਣੇ ਬੱਚਿਆਂ ਤੇ ਤੇ ਆਪਣੀ ਵਾਈਫ ਤੇ ਨਹੀਂ ਚੜ ਸਕਦਾ ਮੈਂ ਤੁਹਾਨੂੰ ਬੇਨਤੀ ਕਰਦਾ ਜਾਂ ਤੇ ਮੇਰਾ ਭਰਾ ਉਥੇ ਇਨਸਾਫ਼ ਦਿਓ ਕੱਲ ਨੂੰ ਵਿਧਾਨ ਸਭਾ ਦੇ ਵਿੱਚ ਗੱਲ ਚੁੱਕੋ ਤੇ ਮੇਰੇ ਪਰਿਵਾਰ ਨੂੰ ਇਨਸਾਫ ਦਓ ਮੈਨੂੰ ਇਨਸਾਫ ਦਿਵਾਓ ਮੈਨੂੰ 84 ਹਜ਼ਾਰ ਵੋਟ ਪਾ ਕੇ ਲੋਕਾਂ ਨੇ ਬਣਾਇਆ ਸੀ ਤੇ ਮੈਂ ਉਹਦਾ ਖਮਿਆਜਾ ਕੇ ਪੁੱਤਰਾ ਇੱਕ ਗੁੰਡਿਆਂ ਨੂੰ ਜਿਵੇਂ ਤਸੀਹੇ ਦੇ ਜਾ ਦੇ ਜਾ ਰਹਾ ਉਤਰਾਂ ਇਹ ਮੈਨੂੰ ਭਜਾਈ ਫਿਰਦੇ ਆ ਮੇਰੇ ਪਰਿਵਾਰ ਨੂੰ ਭਜਾਈ ਫਿਰਦੇ ਆ ਮੈਂ ਇਹਨਾਂ ਤੋਂ ਮੈਂ ਵਾਰ-ਵਾਰ ਆ ਨਾ ਮੈਂ ਦੱਬਦਾ ਨਹੀਂ ਮੈਂ ਝੁਕਦਾ ਨਹੀਂ ਪਰ ਪਰਿਵਾਰ ਜਦੋਂ ਵਾਈਫ ਹੋਵੇ ਕਿ ਇਹਦੀ ਬੱਚੇ ਕਿਤੇ ਹੋਣ ਉਦੋਂ ਥੋੜਾ ਜਿਹਾ ਬੰਦੇ ਦਾ ਮਨ ਡੋਲਦਾ ਆ ਤੇ ਇਸ ਕਰਕੇ ਤੁਸੀਂ ਤੁਹਾਡਾ ਫਰਜ਼ ਬਣਦਾ ਅੱਜ ਮੇਰੇ ਨਾਲ ਤੇਰਾ ਸਾਥ ਦਓ ਤੇਰੀ ਤਾਂ ਭੈਣਾ ਹੀ ਬਣ ਕੇ ਰਿਓ ਮੈਂ ਤੁਹਾਨੂੰ ਸਾਰੇ ਐਮਐਲ ਇਹਨਾਂ ਨੂੰ ਆਨਾ ਤੁਸੀਂ ਭੈਣਾ ਹੀ ਚੰਗੀਆਂ ਜੇ ਇਹਨਾਂ ਦੇ ਅੱਖੇ ਲਾ ਕੇ ਕੋਈ ਜਜ਼ਬਾਤੀ ਹੋ ਕੇ ਪੰਜਾਬ ਨਾਲ ਖੜਨ ਦੀ ਕੋਸ਼ਿਸ਼ ਨਾ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ